ਬਟਾਲਾ ਦੇ ਰਹਿਣ ਵਾਲੇ ਪ੍ਰਤੀਕ ਅੰਗੁਰਾਲਾ, ਪੜ੍ਹਾਈ ਕਰਦਾ ਹੈ ਨੌਜਵਾਨ, ਵਿਦਿਆਰਥੀ ਹੈ, ਕੋਰਸ ਵੀ ਕੀਤਾ, ਪਰ ਦਿਲ 'ਚ ਇੱਕ ਸ਼ੌਕ ਸੀ ਕੁਝ ਵਿਲੱਖਣ ਕਰਨ ਦਾ, ਕੁਝ ਵੱਖਰਾ ਕਰਨ ਦਾ, ਕਿ ਅੱਖਾਂ ਤੇ ਬੰਨ੍ਹ ਲਈ ਪੱਟੀ ਤੇ ਬਣਾ ਲਿਆ ਵਰਲਡ ਰਿਕਾਰਡ। ਇੰਨੀਆਂ ਉਂਗਲਾਂ ਚਲਾਈਆਂ ਕਿ ਵਰਲਡ ਰਿਕਾਰਡ ਬਣਾ ਕੇ ਆਪਣਾ ਇੱਕ ਵਿਲੱਖਣ ਸਥਾਨ ਬਣਾ ਲਿਆ। ਟਾਈਪ ਤਾਂ ਬੜੀ ਦੁਨੀਆ ਕਰਦੀ ਹੈ, ਲੇਕਿਨ ਟਾਈਪ ਕਰਨ ਦਾ ਇੱਕ ਵੱਖਰਾ ਤਰੀਕਾ ਲੱਭਿਆ ਅੱਖਾਂ ਤੇ ਪੱਟੀ ਬੰਨ੍ਹਣ ਦਾ। ਬਟਾਲਾ ਦੇ ਰਹਿਣ ਵਾਲੇ ਪ੍ਰਤੀਕ ਅੰਗੁਰਾਲਾ, ਪੜ੍ਹਾਈ ਕਰਦਾ ਹੈ ਨੌਜਵਾਨ, ਵਿਦਿਆਰਥੀ ਹੈ, ਕੋਰਸ ਵੀ ਕੀਤਾ, ਪਰ ਦਿਲ 'ਚ ਇੱਕ ਸ਼ੌਕ ਸੀ ਕੁਝ ਵਿਲੱਖਣ ਕਰਨ ਦਾ, ਕੁਝ ਵੱਖਰਾ ਕਰਨ ਦਾ। ਵੱਖਰਾ ਇਹ ਕੀਤਾ ਕਿ ਅੱਖਾਂ ਤੇ ਬੰਨ੍ਹ ਲਈ ਪੱਟੀ ਤੇ ਬਣਾ ਲਿਆ ਵਰਲਡ ਰਿਕਾਰਡ। ਇੰਨੀਆਂ ਉਂਗਲਾਂ ਚਲਾਈਆਂ ਕਿ ਵਰਲਡ ਰਿਕਾਰਡ ਬਣਾ ਕੇ ਆਪਣਾ ਇੱਕ ਵਿਲੱਖਣ ਸਥਾਨ ਬਣਾ ਲਿਆ। ਟਾਈਪ ਤਾਂ ਬੜੀ ਦੁਨੀਆ ਕਰਦੀ ਹੈ, ਲੇਕਿਨ ਟਾਈਪ ਕਰਨ ਦਾ ਇੱਕ ਵੱਖਰਾ ਤਰੀਕਾ ਲੱਭਿਆ ਅੱਖਾਂ ਤੇ ਪੱਟੀ ਬੰਨ੍ਹਣ ਦਾ। ਅੱਜ ਵਰਲਡ ਰਿਕਾਰਡ ਜਿਹੜਾ ਹੈ ਉਹ ਹਾਸਲ ਕਰ ਲਿਆ ਹੈ। ਗੱਲਬਾਤ ਕਰਾਂਗੇ ਪ੍ਰਤੀਕ ਦੇ ਨਾਲ ਕਿ ਕਿੰਨੀ ਮਿਹਨਤ ਕਰਨੀ ਪਈ, ਕਿਹਦਾ ਕਿਹਦਾ ਸਾਥ ਮਿਲਿਆ ਔਰ ਸੋਚਿਆ ਕੀ ਤੇ ਹੋਇਆ ਕੀ। ਪ੍ਰਤੀਕ, ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਸਰ।
ਪ੍ਰਤੀਕ, ਇਹ ਜੋ ਵਰਲਡ ਰਿਕਾਰਡ ਬਣਾਇਆ, ਕਿੰਨੇ ਤੁਹਾਨੂੰ ਸਰਟੀਫਾਈਡ ਕੀਤਾ ਔਰ ਕਿਸ ਗੱਲ 'ਚ ਬਣਾਇਆ?
ਸਰ, ਇਹ world record certification agency ਵੱਲੋਂ ਵੈਰੀਫਾਈਡ ਕੀਤਾ ਗਿਆ ਹੈ। ਇਹ ਮੈਂ ਵਰਲਡ ਰਿਕਾਰਡ 1 ਤੋਂ ਲੈ ਕੇ 50 ਤੱਕ ਕਾਊਂਟਿੰਗ ਲਿਖੀ ਸੀ, ਪਰ ਇਹ 'ਚ ਮੈਂ ਟਵਿਸਟ ਪਾਇਆ ਸੀ ਕਿ ਅੱਖਾਂ 'ਤੇ ਪੱਟੀ ਬੰਨ੍ਹ ਕੇ, ਅਤੇ ਇਹ ਰਿਕਾਰਡ 23.8 ਸੈਕਿੰਡਸ ਦੇ ਵਿੱਚ ਕੰਪਲੀਟ ਹੋਇਆ ਸੀ।
ਇਸ ਤੋਂ ਪਹਿਲਾਂ ਬਲਾਈਂਡ ਟਾਈਪ ਕਿਸੇ ਨੇ ਕੀਤਾ ਸੀ? ਕਿਸੇ ਦਾ ਰਿਕਾਰਡ ਹੈ?
ਨਹੀਂ, ਬਲਾਈਂਡ ਟਾਈਪ ਨਹੀਂ ਕੀਤਾ, ਸਿੰਪਲ ਟਾਈਪਿੰਗ ਹੋਈ ਹੋਈ ਸੀ, ਬਟ ਮੈਂ ਚਾਹੁੰਦਾ ਸੀ ਕਿ ਥੋੜ੍ਹਾ ਵੱਖਰਾ ਬਣਾਇਆ ਜਾਵੇ, ਇਸ ਕਰਕੇ ਮੈਂ ਬਲਾਈਂਡ ਫੋਲਡ ਕੀਤਾ ਸੀ।
ਕਿਹਦੇ ਕੋਲੋਂ ਸਿੱਖਿਆ, ਕਿੱਦਾਂ ਸ਼ੌਕ ਪੈਦਾ ਹੋਇਆ?
ਸਿੱਖਿਆ ਬਸ ਇਹੀ ਸੀ ਕਿ ਜਦੋਂ ਤੋਂ ਲੋਕਡਾਊਨ ਲੱਗਾ ਸੀ, ਉਸ ਤੋਂ ਪਹਿਲਾਂ ਵੀ ਮੈਂ ਕਾਫੀ ਇੰਟਰਸਟ ਸੀ ਮੈਨੂੰ ਸ਼ੁਰੂ ਤੋਂ ਲੈ ਕੇ, ਬਟ ਉਦੋਂ ਸੀ ਕਿ ਟਾਈਮ ਜ਼ਿਆਦਾ ਮਿਲ ਜਾਂਦਾ ਸੀ ਅਤੇ ਕਾਫੀ ਟਾਈਮ ਕੰਪਿਊਟਰ ਦੇ ਵਿੱਚ ਲਗਾਇਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇੰਟਰਸਟ ਨਹੀਂ ਕਦੀ ਛੱਡਿਆ, ਅਤੇ ਇਸ ਤੋਂ ਬਾਅਦ ਆਪਣਾ ਪ੍ਰੋਫੈਸ਼ਨ ਵੀ ਕੰਪਿਊਟਰ ਵਿੱਚ ਹੀ ਬਣਾਇਆ ਐਜ਼ ਏ ਗ੍ਰਾਫਿਕ ਡਿਜ਼ਾਇਨਰ ਅਤੇ ਡਿਜੀਟਲ ਮਾਰਕੀਟਰ, ਅਤੇ ਉਸ 'ਤੇ ਕੰਮ ਵੀ ਹੁਣ ਹੋ ਰਿਹਾ, ਅਤੇ ਮੈਂ BBA ਵੀ ਕਰ ਰਿਹਾ ਹੁਣ ਗ੍ਰੈਜੂਏਸ਼ਨ 'ਤੇ। ਸੋ ਮੇਰਾ ਇਹ ਕਿ ਇੰਟਰਸਟ ਕਦੀ ਵੀ ਨਹੀਂ ਹੋਇਆ ਜਾਂ ਮੇਰਾ ਲਿੰਕ ਅਪ ਨਹੀਂ ਕਦੀ ਟੁੱਟਿਆ ਕੰਪਿਊਟਰ ਨਾਲ, ਕਿਉਂਕਿ ਮੈਂ ਕਮਰਸ ਬੈਕਗਰਾਊਂਡ ਤੋਂ ਸੀ ਅਤੇ ਥੋੜ੍ਹਾ ਹੁੰਦਾ ਸੀ ਕਿ ਕਿਤੇ ਪੜ੍ਹਾਈ ਵੀ ਕਰਨੀ ਹੈ, ਉਹ ਵੀ ਕਰਨਾ, ਬਟ ਐ ਸੀ ਕਿ ਮੈਨੂੰ ਇੰਟਰਸਟ ਸੀ ਕੰਪਿਊਟਰ 'ਚ, ਇਸ ਕਰਕੇ ਮੈਂ ਆਪਣਾ ਲਿੰਕ ਨਹੀਂ ਤੋੜਿਆ।
ਇਹ ਸਿੱਖਿਆ ਕਿਹਦੇ ਕੋਲ ਲਈ, ਕਿਹਨੂੰ ਦੇਖਿਆ ਕਿ ਮੈਂ ਇਹਦੇ ਵਰਗਾ ਬਣਨਾ, ਆਹ ਰਿਕਾਰਡ ਬਣਾਉਣਾ? ਕਿੰਨੇ ਸੇਧ ਦਿੱਤੀ ਕਿ ਤੁਸੀਂ ਕਰ ਸਕਦੇ ਹੋ?
ਸੋ ਇਹ ਵਰਲਡ ਰਿਕਾਰਡ ਮੈਂ ਕਹੂੰਗਾ ਕਿ ਮੇਰੇ ਪੇਰੈਂਟਸ ਦੇ ਅਤੇ ਮੇਰੇ ਸਿਸਟਰ ਦੇ ਕ੍ਰੈਡਿਟ ਦਊਂਗਾ। ਸੋ ਮੈਂ ਆਪਣੇ ਫਾਦਰ ਨਾਲ ਜਦੋਂ ਵੀ ਕਿਤੇ ਜਾਂਦਾ ਸੀ, ਕਿਸੇ ਫੰਕਸ਼ਨ 'ਤੇ ਜਾਂਦਾ ਸੀ, ਤਾਂ ਉਹਨਾਂ ਨੂੰ ਲੋਕ ਸਨਮਾਨਿਤ ਕਰਦੇ ਸੀ ਅਤੇ ਕਾਫੀ ਟਾਈਮ ਉਹਨਾਂ ਨੇ ਵੀ ਸੋਸ਼ਲ ਸੁਸਾਇਟੀਜ਼ ਬਣਾਈਆਂ ਨੇ ਅਤੇ ਉਹ ਵੀ ਲੋਕ ਬੱਚਿਆਂ ਨੂੰ ਸਨਮਾਨ ਕਰਦੇ ਜਿਹੜੇ ਅਵਲ ਰਹਿੰਦੇ ਨੇ। ਸੋ ਮੈਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀ ਕਿ ਕਾਸ਼ ਮੈਂ ਵੀ ਇਹਨਾਂ ਬੱਚਿਆਂ ਵਾਂਗੂ ਕੁਝ ਕਰਕੇ ਦਿਖਾਵਾਂ ਕਿ ਲੋਕ ਮੈਨੂੰ ਵੀ ਸਨਮਾਨ ਕਰਨ, ਕਿ ਜਿਹੜੀ ਸੁਸਾਇਟੀਆਂ ਨੇ, ਜਿਹੜੇ ਵੀ ਉਹਨਾਂ ਦੀ ਜਦੋਂ ਕਟਿੰਗਸ ਲੱਗਦੀਆਂ ਸੀ, ਨਿਊਜ਼ ਆਉਂਦੀਆਂ ਸੀ, ਤਾਂ ਮੈਨੂੰ ਵੀ ਹੁੰਦਾ ਸੀ ਕਾਸ਼ ਮੈਂ ਵੀ ਇੱਦਾਂ ਆਪਣਾ ਨਾਮ ਬਣਾ ਸਕਾਂ। ਸੋ ਇਸ ਕਰਕੇ ਮੇਰੇ ਦਿਮਾਗ 'ਚ ਆਇਆ ਕਿ ਵਰਲਡ ਰਿਕਾਰਡ ਬਣਾਇਆ ਜਾਵੇ। ਸੋ ਕਿਉਂਕਿ ਮੈਨੂੰ ਕੰਪਿਊਟਰ ਵਿੱਚ ਤਾਂ ਇੰਟਰਸਟ ਸੀ ਅਤੇ ਫਿਰ ਇਸ ਕਰਕੇ ਮੈਂ ਕੰਪਿਊਟਰ ਦੀ ਫੀਲਡ ਨੂੰ ਹੀ ਅੱਗੇ ਵਧਾਇਆ।
ਅੱਜ ਜਦੋਂ ਵਰਲਡ ਰਿਕਾਰਡ ਬਣ ਗਿਆ, ਇੱਕ ਟੀਚਾ ਸੈੱਟ ਹੋ ਗਿਆ, ਇੱਕ ਆਪਣਾ ਤੁਸੀਂ ਮੁਕਾਮ ਹਾਸਲ ਕਰ ਲਿਆ, ਪਰਿਵਾਰ ਦਾ ਕੀ ਸਾਥ ਮਿਲਿਆ, ਪਰਿਵਾਰ 'ਚ ਕਿੰਨੀ ਕੁ ਖੁਸ਼ੀ?
ਮੈਂ ਜਿਸ ਤਰ੍ਹਾਂ ਦੱਸਿਆ ਕਿ ਮੇਰੇ ਫਾਦਰ ਨੇ ਹੀ ਸਾਰਾ, ਮੈਂ ਆਪਣਾ ਮੋਸਟਲੀ ਕ੍ਰੈਡਿਟ ਉਹਨਾਂ ਨੂੰ ਦਊਂਗਾ ਕਿਉਂਕਿ ਮੇਰੀ ਮੋਟੀਵੇਸ਼ਨ ਵੀ ਉਹਨਾਂ ਤੋਂ ਮਿਲੀ। ਇਸ ਦੇ ਨਾਲ ਹੀ ਮੇਰੇ ਮਦਰ ਅਤੇ ਮੇਰੇ ਸਿਸਟਰ ਵੀ ਨੇ। ਮੇਰੇ ਮਦਰ ਨੇ ਬੜਾ ਸਪੋਰਟ ਕੀਤਾ। ਕਿਸੇ ਵੇਲੇ ਹੁੰਦਾ ਸੀ ਕਿ ਮਨ ਡੋਲ ਵੀ ਜਾਂਦਾ ਸੀ ਕਿ ਨਹੀਂ ਹੋ ਪਾ ਰਿਹਾ ਜਾਂ ਥੱਕ ਵੀ ਜਾਂਦਾ ਸੀ, ਬਟ ਉਹਨਾਂ ਨੇ ਇਹ ਕਿ ਬੜਾ ਮੋਟੀਵੇਟ ਕੀਤਾ ਕਿ ਨਹੀਂ ਬੇਟਾ, ਤੂੰ ਕਰ ਸਕੇਗਾ, ਕੋਈ ਗੱਲ ਨਹੀਂ, ਜੇ ਅੱਜ ਨਹੀਂ ਹੋ ਰਿਹਾ ਤਾਂ ਕੱਲ੍ਹ ਹੋ ਜਾਏਗਾ, ਕੱਲ੍ਹ ਨਹੀਂ ਤਾਂ ਇੱਕ ਦਿਨ ਤਾਂ ਉਹ ਆਵੇਗਾ ਹੀ। ਅਤੇ ਮੇਰੀ ਸਿਸਟਰ ਨੇ ਬੜੀ ਹੈਲਪ ਕੀਤੀ ਹੈ ਮੇਰੇ ਨਾਲ, ਜਿਸ ਤਰ੍ਹਾਂ ਉਹਨਾਂ ਨੇ ਕਾਫੀ ਹੈਲਪ ਵੀ ਕੀਤੀ ਹੈ, ਉਹਨਾਂ ਨੇ ਮੋਟੀਵੇਟ ਵੀ ਕੀਤਾ ਹੈ, ਜਿਸ ਤਰ੍ਹਾਂ ਕੋਈ ਵੀਡੀਓ ਬਣਾਉਣੀ, ਕੋਈ ਕਰੈਕਸ਼ਨਸ ਕਰਨੀ, ਬੜੀ ਹੈਲਪ ਕੀਤੀ ਉਹਨਾਂ ਨੇ ਵੀ।
ਪ੍ਰਤੀਕ ਦੇ ਮਦਰ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ ਜੀ?
ਵਿਸ਼ਾਲੀ ਅੰਗੁਰਾਲਾ।
ਜਦੋਂ ਇਹ ਮਿਹਨਤ ਕਰਦਾ ਸੀ, ਪ੍ਰੈਕਟਿਸ ਕਰਦਾ ਸੀ, ਉਦੋਂ ਕੀ ਸੋਚਦੇ ਸੀ ਤੇ ਅੱਜ ਜਦੋਂ ਰਿਕਾਰਡ ਬਣਾ ਲਿਆ, ਅੱਜ ਕੀ ਸੋਚਦੇ ਹੋ?
ਜਦੋਂ ਇਹ ਪ੍ਰੈਕਟਿਸ ਕਰਦਾ ਸੀ ਤੇ ਮਨ ਤੇ ਖੁਸ਼ ਹੁੰਦਾ ਸੀਗਾ, ਤੇ ਕੁਛ ਐਸੀ ਕਿਸੇ ਵੇਲੇ ਮਨ ਇਹ ਹੁੰਦਾ ਸੀ ਕਿ ਇੰਨੀ ਮਿਹਨਤ ਕਰਦਾ ਬੱਚਾ ਤੇ ਥੱਕ ਵੀ ਜਾਂਦਾ ਸੀਗਾ, ਤੇ ਕਈ ਵਾਰੀ ਮਨ ਬੜਾ ਨਾ ਉਦਾਸ ਜਿਹਾ ਹੋ ਜਾਂਦਾ ਸੀ ਕਿ ਇੰਨੀ ਕਰਦਾ ਵਾ ਤੇ ਛੋਟਾ ਜਿਹਾ ਹੈਗਾ ਵਾ। ਮਾਂ ਦਾ ਇੱਕ ਦਿਲ ਹੈ, ਤੁਹਾਨੂੰ ਪਤਾ, ਤੇ ਉਹ ਫਿਰ ਹੋ ਜਾਂਦਾ ਸੀ। ਪਰ ਅੱਜ ਤੇ ਹੁਣ ਕਹਿ ਲਓ ਕਿ ਇੰਨਾ ਕੁ ਇਹਦੇ 'ਤੇ ਮਾਣ ਹੈ, ਇੰਨੀ ਕੁ ਖੁਸ਼ੀ ਹੈ, ਸ਼ਬਦ ਨਹੀਂ ਹੈਗੇ।
ਜੇ ਕਿਹਾ ਜਾਵੇ ਕਿ ਮਾਂ ਜਦੋਂ ਬੱਚਾ ਮਿਹਨਤ ਕਰਦਾ ਤੇ ਕਈ ਵਾਰ ਇਰੀਟੇਟ ਵੀ ਹੋ ਜਾਂਦੀ ਹੈ ਕਿ ਛੱਡ, ਥੱਕ ਜਾਏਗਾ ਜਾਂ ਸਾਨੂੰ ਵੀ ਨੀਂਦ ਨਹੀਂ ਆ ਰਹੀ ਤੇਰੇ ਵੱਲ ਦੇਖ ਕੇ। ਉਦੋਂ ਕਦੇ ਸੋਚਿਆ ਸੀ ਕਿ ਜਦੋਂ ਵਰਲਡ ਰਿਕਾਰਡ ਬਣਾ ਲੇਗਾ ਤੇ ਉਹ ਖੁਸ਼ੀ ਅੱਜ ਇਸ ਤਰੀਕੇ ਦੇ ਨਾਲ ਜ਼ਾਹਰ ਹੋਏਗੀ?
ਹਾਂਜੀ, ਇਸ ਤਰ੍ਹਾਂ ਹੁੰਦਾ ਸੀ। ਕਈ ਵਾਰੀ 3-3 4-4 ਵਜੇ ਤੱਕ ਪ੍ਰੈਕਟਿਸ ਕਰਦਾ ਰਹਿੰਦਾ ਸੀ ਤੇ ਮਨ 'ਚ ਇਹ ਹੁੰਦਾ ਜ਼ਰੂਰ ਸੀ। ਕਈ ਵਾਰੀ ਮੈਂ ਕਹਿ ਵੀ ਦਿੰਦੀ ਸੀ, ਬੇਟਾ ਛੱਡ, ਇੰਨਾ ਦੇਰ ਤੱਕ ਨਹੀਂ, ਤੂੰ ਵੀ ਹੋ ਜਾਂਦਾ, ਥੱਕ ਜਾਂਦਾ। ਤੇ ਤੁਹਾਡੀ ਵਾਲੀ ਗੱਲ ਠੀਕ ਹੈ ਕਿ ਆਪ ਨੂੰ ਵੀ ਨੀਂਦ ਕਈ ਡਿਸਟਰਬ ਹੁੰਦੀ ਕਿ ਰਹਿਣ ਦਿਓ ਬੇਟਾ। ਪਰ ਜਦੋਂ ਹੁਣ ਅੱਜ ਇਹਨੇ ਕਰ ਲਿਆ ਤਾਂ ਫਿਰ ਤੇ
ਹੁਣ ਉਹ ਕਹਿੰਦਾ ਕਿ ਦੁਬਾਰਾ ਫਿਰ ਨਵੇਂ ਰਿਕਾਰਡ ਵੀ ਬਣਾਉਣੇ ਆ, ਫਿਰ ਹੁਣ ਪਹਿਲੇ ਜਿੰਨਾ ਸਾਥ ਦਿਓਗੇ ਕਿ ਜਾਂ ਜ਼ਿਆਦਾ?
ਨਹੀਂ, ਸਾਥ ਤੈਨੂੰ ਜ਼ਿਆਦਾ ਹੀ ਦੇਵਾਂਗੇ।
ਪਰ ਮਨ 'ਚ ਇੱਕ ਆਸ ਹੀ ਹੈ ਕਿ ਨਹੀਂ ਬਣਾਏ।
ਸਾਡੇ ਨਾਲ ਜੋਗਿੰਦਰ ਅੰਗੁਰਾਲਾ ਮੌਜੂਦ ਆ, ਪ੍ਰਤੀਕ ਦੇ ਪਿਤਾ ਜੀ ਦੇ। ਅੰਗੁਰਾਲਾ ਸਾਹਿਬ, ਬੱਚੇ ਨੇ ਵਰਲਡ ਰਿਕਾਰਡ ਬਣਾ ਲਿਆ, ਜਦੋਂ ਇਹਨੇ ਦੱਸਿਆ ਉਦੋਂ ਕੀ ਖਿਆਲ ਆਇਆ? ਪਹਿਲਾ ਖਿਆਲ ਕੀ ਆਇਆ ਮਨ 'ਚ?
ਮੈਨੂੰ ਬਹੁਤ ਖੁਸ਼ੀ ਹੋਈ, ਮਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ, ਮੈਨੂੰ ਪਹਿਲਾਂ ਹੀ ਇਹਦੇ 'ਤੇ ਬਹੁਤ ਮਾਣ ਸੀ, ਕਿਉਂਕਿ ਜਦੋਂ ਪ੍ਰਤੀਕ ਛੋਟਾ ਸੀ, ਜਦੋਂ ਵੀ ਇਹਨੇ ਸਕੂਲ 'ਚੋਂ RD Khosla school ਦਾ ਵਿਦਿਆਰਥੀ ਸੀ, ਉਸ ਤੋਂ ਬਾਅਦ ਜਿੰਨੀਆਂ ਵੀ ਇਹਨੇ ਪ੍ਰਾਪਤੀਆਂ ਕੀਤੀਆਂ, ਇਹ ਅਵਲ ਰਿਹਾ। ਪੜ੍ਹਾਈ ਦੇ ਵਿੱਚ ਇਹਨੇ ਹਮੇਸ਼ਾ ਮਾਰਕਾ ਮਾਰਿਆ ਔਰ ਮੈਨੂੰ ਬਹੁਤ ਮਾਣ ਹੋਇਆ, ਬਹੁਤ ਖੁਸ਼ੀ ਮਹਿਸੂਸ ਹੋਈ। ਪਰ ਪ੍ਰਤੀਕ ਨੇ ਅੱਜ ਆਪਣੇ ਸ਼ਹਿਰ ਦਾ ਨਾਮ, ਦੇਸ਼ ਦਾ ਨਾਮ, Punjab ਦਾ ਨਾਮ ਰੋਸ਼ਨ ਕੀਤਾ ਵਾ ਔਰ ਬਹੁਤ ਮਨ ਖੁਸ਼ ਹੋਇਆ।
ਮਿਹਨਤ ਬੇਸ਼ੱਕ ਪ੍ਰਤੀਕ ਨੇ ਕੀਤੀ ਆ, ਵਰਲਡ ਰਿਕਾਰਡ ਪ੍ਰਤੀਕ ਨੇ ਬਣਾਇਆ, ਪਰ ਕਹਿੰਦਾ ਉਹਦਾ ਸ਼੍ਰੇਅ ਸਾਰਾ ਮੇਰੇ ਪਿਤਾ ਨੂੰ ਜਾਂਦਾ, ਕਿਉਂਕਿ ਮੈਂ ਉਹਨਾਂ ਵੱਲ ਦੇਖ ਕੇ ਹੀ ਅੱਗੇ ਵਧਿਆ।
ਮੇਰੀ ਇੱਕ ਸੋਚ ਹੈ ਵੀ ਜਿਹੜੇ ਵਿਦਿਆਰਥੀ ਅਵਲ ਰਹਿੰਦੇ ਨੇ ਔਰ ਜਿਹੜੇ ਖਿਡਾਰੀ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਵੇ। ਮਜ਼ਬੂਤ ਰਾਸ਼ਟਰ ਸੰਗਠਨ ਰਾਹੀਂ ਅਸੀਂ ਪਿਛਲੇ ਕਾਫੀ ਟਾਈਮ ਤੋਂ ਖਿਡਾਰੀਆਂ ਦਾ ਸਨਮਾਨ ਕਰ ਰਹੇ ਹਾਂ। ਜਦੋਂ ਪ੍ਰਤੀਕ ਮੇਰੇ ਨਾਲ ਜਾਂਦਾ ਸੀ ਔਰ ਇੱਕ ਵਾਰੀ ਇਹਨੇ ਮੇਰੇ ਨਾਲ ਗੱਲ ਕੀਤੀ, ਪਾਪਾ ਮੈਂ ਵੀ ਇੱਕ ਦਿਨ ਵਰਲਡ ਰਿਕਾਰਡ ਬਣਾਵਾਂਗਾ, ਮੈਂ ਵੀ ਇੱਕ ਦਿਨ ਦੇਸ਼ ਦਾ ਨਾਮ ਰੋਸ਼ਨ ਕਰਾਂਗਾ। ਅੱਜ ਉਹ ਦਿਨ ਆ ਗਿਆ।
ਫਿਰ ਜਿਸ ਤਰ੍ਹਾਂ ਬਾਕੀ ਵਿਦਿਆਰਥੀਆਂ ਨੂੰ ਸਨਮਾਨਿਤ ਕਰਦੇ ਸੀ, ਪ੍ਰਤੀਕ ਨੂੰ ਕਦੋਂ ਸਨਮਾਨਿਤ ਕਰ ਰਹੇ ਹੋ?
ਪ੍ਰਤੀਕ ਦੇ ਲਗਭਗ 8 ਸੁਸਾਇਟੀਆਂ ਦੇ ਜਿਹੜੇ ਫੋਨ ਆ ਗਏ ਨੇ। 3 ਸੁਸਾਇਟੀਆਂ ਜਿਹੜੀਆਂ ਨੇ ਇਹਨਾਂ ਪ੍ਰਤੀਕ ਨੂੰ ਮੁੱਖ ਮਹਿਮਾਨ ਬਣਾ ਰਹੀਆਂ ਨੇ ਔਰ ਉਹਨਾਂ ਨੇ ਵੱਖ-ਵੱਖ ਡੇਟਾਂ ਜਿਹੜੀਆਂ ਫਿਕਸ ਹੋ ਗਈਆਂ ਨੇ।
ਇੱਕ ਪਿਤਾ ਲਈ ਕਿੰਨੀ ਕੁ ਮਾਣ ਵਾਲੀ ਗੱਲ ਆ ਕਿ ਜਿਹਦੇ 'ਚ ਕਦੀ ਆਪ ਮੁੱਖ ਮਹਿਮਾਨ ਬਣ ਕੇ ਜਾਣਾ ਜਾਂ ਮੁੱਖ ਮਹਿਮਾਨ ਸੱਦਣੇ, ਅੱਜ ਉਸ ਪੁੱਤਰ ਨੂੰ ਮੁੱਖ ਮਹਿਮਾਨ ਬਣਦਿਆਂ ਦੇਖ ਕੇ?
ਬਹੁਤ ਮਾਣ ਮਹਿਸੂਸ ਹੋ ਰਿਹਾ ਔਰ ਬੜਾ ਸਿਰ ਜਿਹੜਾ ਵਾ ਉੱਚਾ ਹੋ ਰਿਹਾ ਵਾ, ਪਰ ਪ੍ਰਤੀਕ ਨੇ ਸਾਡਾ ਸਿਰ ਬਹੁਤ ਉੱਚਾ ਕੀਤਾ ਵਾ ਔਰ ਇਹੋ ਜਿਹੇ ਬੱਚੇ ਜਿਹੜੇ ਆ ਪਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਨੂੰ ਦੇਵੇ।
ਪ੍ਰਤੀਕ ਦੀ ਸਿਸਟਰ ਸਾਡੇ ਨਾਲ ਮੌਜੂਦ ਆ। ਕੀ ਨਾਮ ਬੇਟਾ?
ਹੁਨਰ ਅੰਗੁਰਾਲਾ।
ਹੁਣ ਕਿਸ ਤਰ੍ਹਾਂ ਦਾ ਪ੍ਰਤੀਕ ਨਾਲ ਪਿਆਰ ਆ, ਔਰ ਜਦੋਂ ਇਹ ਮਿਹਨਤ ਕਰਦਾ ਸੀ ਕੀ ਮਹਿਸੂਸ ਕਰਦੇ ਸੀ, ਕੀ ਫੀਲ ਕਰਦੇ ਸੀ?
ਪਿਆਰ ਤੇ ਦੇਖੋ ਬਹੁਤ ਅੰਡਰਸਟੈਂਡਿੰਗ ਵਾਲਾ ਹੈ। ਜਿੱਦਾਂ ਭੈਣ ਭਰਾਵਾਂ 'ਚ ਲੜਾਈਆਂ ਹੁੰਦੀਆਂ, ਸਾਡੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਕੋਆਰਡੀਨੇਸ਼ਨ ਬਹੁਤ ਵਧੀਆ ਹੈ। ਬਾਕੀ ਜਦੋਂ ਮਿਹਨਤ ਕਰਦਾ ਸੀ, ਦੇਖ ਕੇ ਖੁਸ਼ੀ ਹੁੰਦੀ ਸੀ ਕਿ ਬਾਕੀ ਜੋ ਸਾਡੇ ਨਾਲ ਦੇ ਬੱਚੇ ਨੇ, ਉਹ ਕੋਈ ਬਾਹਰ ਜਾ ਰਿਹਾ, ਕੋਈ ਬਹੁਤ ਨਸ਼ਿਆਂ 'ਚ ਵੀ ਬੱਚੇ ਪਏ ਹੋਏ ਨੇ, ਲੇਕਿਨ ਇਹ ਘਰ ਬੈਠ ਕੇ ਆਪਣੀ ਮਿਹਨਤ ਕਰਦਾ ਹੈ, ਬਹੁਤ ਇੱਧਰ ਉੱਧਰ ਨਹੀਂ ਜਾਂਦਾ, ਤਾਂ ਖੁਸ਼ੀ ਮਿਲਦੀ ਸੀ ਉਸ ਟਾਈਮ 'ਤੇ।
ਧੰਨਵਾਦ। ਪ੍ਰਤੀਕ ਦਾ ਪਰਿਵਾਰ ਇਸ ਟਾਈਮ ਖੁਸ਼ੀ ਦੇ ਮਾਹੌਲ ਦੇ ਵਿੱਚ ਆ। ਪ੍ਰਤੀਕ ਦੀ ਮੰਨੀਏ ਤਾਂ ਉਸ ਦਾ ਕਹਿਣਾ ਸੀ ਕਿ ਹੁਣ ਅਗਲਾ ਟੀਚਾ Guinness Book of World Record, Limca Book 'ਚ ਆਪਣਾ ਨਾਮ ਦਰਜ ਕਰਵਾਉਣਾ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪ੍ਰਤੀਕ ਜਲਦ ਆਪਣਾ ਟੀਚਾ ਪੂਰਾ ਕਰੇਗਾ। ਕੈਮਰਾਮੈਨ ਬੰਟੀ ਦੇ ਨਾਲ living India News ਲਈ ਨਿਤਿਨ ਲੂਥਰਾ, ਬਟਾਲਾ।